ਵੁਮੇਨ ਵੈਲਫੇਅਰ ਸੋਸਾਇਟੀ ਮੇਰਾ ਯੁਵਾ ਭਾਰਤ ਗੁਰਦਾਸਪੁਰ pathankot ਵੱਲੋਂ ਸੁਸਾਇਟੀ ਦੁਆਰਾ ਚਲਾਏ ਜਾ ਰਹੇ ਸ਼ਿੰਗਾਰ ਸਿਖਲਾਈ ਕੇਂਦਰ ਦੇ ਸਹਿਯੋਗ ਦੇ ਨਾਲ ਪ੍ਰਧਾਨ ਆਸ਼ਾ ਭਗਤ ਦੀ ਪ੍ਰਧਾਨਗੀ ਹੇਠ ਅੰਤਰਰਾਸ਼ਟਰੀ ਯੁਵਾ ਹੁਨਰ ਦਿਵਸ ਮਨਾਇਆ ਗਿਆ, ਜਿਸ ਵਿੱਚ ਖੱਤਰੀ ਮਹਿਲਾ ਸੰਗਠਨ ਦੀ ਸਾਬਕਾ ਪ੍ਰਧਾਨ ਮੋਨਿਕਾ ਪੁਰੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ ਤੇ ਸਮਾਜ ਸੇਵਿਕਾ ਆਰਤੀ ਛਾਬੜਾ ਅਤੇ ਡਾਕਟਰ ਇਸ਼ਿਤਾ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਜੋਤੀ ਪ੍ਰਜਵਲਿਤ ਕਰਕੇ ਜਿਹੜੀ ਹੈ ਉਹ ਕੀਤੀ ਗਈ ਤੇ ਇਸ ਤੋਂ ਬਾਅਦ ਸਿਲਾਈ ਵਿਭਾਗ ਦੀਆਂ ਵਿਦਿਆਰਥਣਾਂ ਕਾਜਲ, ਰੀਨਾ ਅਤੇ ਅੰਜਲੀ ਨੇ ਭਾਸ਼ਣ ਮੁਕਾਬਲੇ ਦੇ ਵਿੱਚ ਜਿਹੜਾ ਹੈ ਹਿੱਸਾ ਲਿਆ ਤੇ ਬਿਊਟੀਸ਼ੀਅਨ ਬੈਚ ਦੀਆਂ ਕੁਮਾਰੀ ਸਲੋਨੀ, ਕੁਲਜੀਤ ਅਤੇ ਸੰਯੋਗਿਤਾ ਨੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਵਿੱਚ ਸਿਲਾਈ ਵਿਭਾਗ ਦੀ ਕਾਜਲ ਅਤੇ ਬਿਊਟੀਸ਼ੀਅਨ ਬੈਚ ਦੀ ਸਲੋਨੀ ਨੇ ਪਹਿਲੇ ਸਥਾਨ ਤੇ ਆ ਕੇ ਮੁਕਾਬਲਾ ਜਿੱਤਿਆ ਤੇ ਇਸ ਤੋਂ ਬਾਅਦ ਸਿਲਾਈ ਵਿਭਾਗ ਦੀਆਂ ਵਿਦਿਆਰਥਣਾਂ ਵੱਲੋਂ ਜਿਹੜਾ ਹੈ ਕੱਪੜਿਆਂ ਤੋਂ ਬਣੀਆਂ ਸਮੱਗਰੀਆਂ ਦੀ ਪ੍ਰਦਰਸ਼ਨੀ ਜਿਹੜੀ ਹੈ ਉਹ ਕੀਤੀ ਗਈ ਤੇ ਵਿਦਿਆਰਥੀਆਂ ਨੂੰ ਪਤਵੰਤਿਆਂ ਵੱਲੋਂ ਯੁਵਾ ਹੁਨਰਾਂ ਬਾਰੇ ਮਾਰਗਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ। ਤੇ ਇਸ ਮੌਕੇ ਤੇ ਮਹਿਮਾਨ ਮੋਨਿਕਾ ਪੁਰੀ ਨੇ ਪ੍ਰੋਗਰਾਮ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਅੱਜ ਦੇ ਯੁੱਗ ਵਿੱਚ ਨੌਜਵਾਨਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ। ਪ੍ਰਧਾਨ ਆਸ਼ਾ ਭਗਤ ਨੇ ਕਿਹਾ ਕਿ ਹੁਣ ਭਾਰਤ ਸਰਕਾਰ ਨੌਜਵਾਨਾਂ ਦੇ ਹੁਨਰਾਂ ਵੱਲ ਬਹੁਤ ਧਿਆਨ ਦੇ ਰਹੀ ਹੈ, ਕਿਉਂਕਿ ਇਹ ਜ਼ਰੂਰੀ ਹੈ ਕਿ ਤੁਸੀਂ ਕਿਤਾਬੀ ਗਿਆਨ ਪ੍ਰਾਪਤ ਕਰਕੇ ਨੌਕਰੀ ਪ੍ਰਾਪਤ ਜਿਹੜੀ ਹੈ ਉਹ ਕਰੋ ਤੇ ਜਾਂ ਨਾ ਕਰੋ, ਪਰ ਹੁਨਰਮੰਦ ਬਣਨ ਤੋਂ ਬਾਅਦ ਇੰਡੀਪੈਂਡੈਂਟ ਜਦੋਂ ਤੁਸੀਂ ਹੋ ਜਾਂਦੇ ਹੋ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ, ਆਪਣੇ ਸ਼ੌਕ ਪੂਰੇ ਕਰ ਸਕਦੇ ਹੋ, ਆਪਣੀ ਰੋਜ਼ੀ ਰੋਟੀ ਕਮਾਉਣ ਦਾ ਪੂਰਾ ਮੌਕਾ ਜਿਹੜਾ ਤੁਹਾਨੂੰ ਮਿਲ ਜਾਂਦਾ ਹੈ। ਅੰਤ ਵਿੱਚ ਸਮਾਜ ਵੱਲੋਂ ਮਹਿਮਾਨਾਂ ਨੂੰ ਜਿਹੜਾ ਹੈ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਵਿਦਾਇਗੀ ਵੀ ਦਿੱਤੀ ਗਈ। ਤੇ ਆਓ ਦੇਖਦੇ ਹਾਂ ਕੁਝ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਇਹ ਸਮਾਗਮ ਜਿਹੜਾ ਹੈ ਮਨਾਇਆ ਗਿਆ।
ਅੱਜ ਵੁਮੇਨ ਵੈਲਫੇਅਰ ਸੋਸਾਇਟੀ ਦੀ ਤਰਫੋਂ ਅੰਤਰਰਾਸ਼ਟਰੀ ਯੁਵਾ ਕੌਸ਼ਲ ਦਿਵਸ, ਜਿਹੜਾ ਕਿ ਮੇਰਾ ਯੁਵਾ ਭਾਰਤ ਗੁਰਦਾਸਪੁਰ pathankot ਦੇ ਜ਼ਿਲ੍ਹਾ ਯੁਵਾ ਅਧਿਕਾਰੀ ਦੇ ਨਿਰਦੇਸ਼ਾਂ ਅਨੁਸਾਰ ਮਨਾਇਆ ਗਿਆ। ਵੁਮੇਨ ਵੈਲਫੇਅਰ ਸੋਸਾਇਟੀ ਨੇ ਇਹ ਕਾਰਜਕ੍ਰਮ ਜਿਹੜਾ ਹੈ ਸੁਸਾਇਟੀ ਦੁਆਰਾ ਸੰਚਾਲਿਤ ਸ਼ਿੰਗਾਰ ਟ੍ਰੇਨਿੰਗ ਸੈਂਟਰ ਦੇ ਸਹਿਯੋਗ ਨਾਲ ਮਨਾਇਆ। ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼੍ਰੀਮਤੀ ਮੋਨਿਕਾ ਪੁਰੀ, ਜਿਹੜੇ ਖੱਤਰੀ ਸਭਾ ਮਹਿਲਾ ਸੰਗਠਨ ਦੇ ਪੂਰਵ ਅਧਿਅਕਸ਼ਾ ਨੇ, ਉਹ ਪਧਾਰੇ ਤੇ ਵਿਸ਼ੇਸ਼ ਅਤਿਥੀ ਦੇ ਤੌਰ ਦੇ ਵਿੱਚ ਸਮਾਜ ਸੇਵਿਕਾ ਆਰਤੀ ਛਾਬੜਾ ਤੇ ਡਾਕਟਰ ਇਸ਼ਿਤਾ ਜੀ ਨੇ ਸ਼ਿਰਕਤ ਕੀਤੀ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬੱਚਿਆਂ ਨੇ ਕੌਸ਼ਲ ਦਿਵਸ ਤੇ ਆਪਣੀ ਭਾਸ਼ਣ ਪ੍ਰਤੀਯੋਗਿਤਾ ਕੀਤੀ, ਜਿਹਦੇ ਵਿੱਚ ਸਿਲਾਈ ਵਿਭਾਗ ਤੇ ਬਿਊਟੀਸ਼ੀਅਨ ਬੈਚ ਦੀਆਂ ਛਾਤਰਾਵਾਂ ਨੇ ਭਾਗ ਲਿਆ ਔਰ ਉਹਦੇ ਬਾਅਦ ਸਾਡੀਆਂ ਛਾਤਰਾਵਾਂ ਨੇ ਪੁਰਾਣੇ ਕੱਪੜਿਆਂ ਨਾਲ ਬਣਾਈ ਦੀ ਜਿਹੜੀ ਸਮੱਗਰੀ ਹੈ ਉਹਦੀ ਪ੍ਰਦਰਸ਼ਨੀ ਵੀ ਲਗਾਈ ਤੇ ਬਿਊਟੀਸ਼ੀਅਨ ਬੈਚ ਦੀਆਂ ਲੜਕੀਆਂ ਨੇ ਆਪਣਾ ਜਿਹੜਾ ਹੁਨਰ ਹੈ ਮੇਕਅਪ, ਮਹਿੰਦੀ ਤੇ ਹੇਅਰ ਸਟਾਈਲ ਦੀ ਆਪਣੀ ਪ੍ਰਤਿਭਾ ਦਿਖਾ ਕੇ ਤੇ ਆਪਣਾ ਹੁਨਰ ਦਿਖਾਇਆ। ਇਸ ਤੋਂ ਬਾਅਦ ਸਾਡੇ ਗਣਮਾਨਯ ਅਤਿਥੀਆਂ ਨੇ ਕੌਸ਼ਲ ਦਿਵਸ ਤੇ ਆਪਣੇ ਆਪਣੇ ਵਿਚਾਰ ਪ੍ਰਸਤੁਤ ਕੀਤੇ ਤੇ ਅਸੀਂ ਧੰਨਵਾਦੀ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਹੈ ਸਾਨੂੰ ਦਿੱਤਾ। ਧੰਨਵਾਦ ਜੀ।
नमस्कार, मैं मोनिका पुरी। सबसे पहले तो मैं ਵੁਮੇਨ ਵੈਲਫੇਅਰ ਸੋਸਾਇਟੀ के अध्यक्षा श्रीमती आशा भगत जी का तहे दिल से धन्यवाद करती हूँ, जिन्होंने अंतर्राष्ट्रीय कौशल दिवस पर सेमिनार लगाया और मुझे यहाँ पर मुख्य अतिथि के रूप में बुलाया। यहाँ पर आकर बच्चों की कला का प्रदर्शन देखकर मन बहुत ही खुश हुआ। बच्चों ने वेस्ट मटेरियल से एक ऐसा सामान बनाया था कि लग ही नहीं रहा था कि ये वेस्ट मटेरियल से बना हुआ है और उसे देखकर ये हमें यकीन हो रहा है कि ये बच्चे आगे जाकर बहुत अच्छी तरह से सफलता की सीढ़ी को पार करेंगे। धन्यवाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।